ਅਵਸਰ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਔਰ ਮੁਬਾਰਕ ਦਿੰਦਾ। ਔਰ ਅੱਜ ਜਿਹੜਾ ਸਨਾਤਨ ਚੇਤਨਾ ਮੰਚ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਇਹਦੇ ਸੰਬੰਧ ਦੇ ਵਿੱਚ ਅੱਜ ਹਨੂੰਮਾਨ ਜੀ ਦੇ ਮੰਦਿਰ ਦੇ ਬਾਹਰ ਇਸ ਸਮਾਗਮ ਦਾ ਆਯੋਜਨ ਕੀਤਾ। ਮੈਂ ਸਮਝਦਾ ਕਿ ਅੱਜ ਇਸ ਅਗਨੀ ਨੂੰ ਜਿੰਨੇ ਹੀ ਪਾਪ ਸੀ, ਝੂਠ ਸੀ, ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਪ੍ਰੇਰਨਾ ਜਿਹੜੀ ਆ ਉਹ ਮਿਲਦੀ ਆ। ਇਹ ਤਿਉਹਾਰ ਸਾਡੀ ਭਾਰਤ ਦੀ ਪੁਰਾਣੀ ਸੰਸਕ੍ਰਿਤੀ ਦਾ ਅਟੂਟ ਹਿੱਸਾ ਹੈ ਔਰ ਅੱਜ ਇਲਾਕਾ ਵਾਸੀਆਂ ਨੇ ਸਨਾਤਨ ਚੇਤਨਾ ਮੰਚ ਦੇ ਉਪਰਾਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ। ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬੁਰਾਈਆਂ ਆ ਰਹੀਆਂ ਨੇ, ਉਹਨਾਂ ਨੂੰ ਅਹਿਦ ਲਈਏ, ਇਸ ਅਗਨੀ ਦੀ ਭੇਟ ਚੜ੍ਹਾ ਕੇ ਉਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲ ਔਰ ਕਰਮਸ਼ੀਲ ਰਹੀਏ। ਔਰ ਅੱਜ ਇਹੋ ਜਿਹੇ ਜਿਹੜੇ ਤਿਉਹਾਰ ਨੇ ਸਾਡੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਭਾਰਤ ਦੀ ਸੰਸਕ੍ਰਿਤੀ ਦਾ ਇੱਕ ਹਿੱਸਾ ਨੇ, ਪ੍ਰੇਰਨਾ ਦਾ ਸਰੋਤ ਨੇ ਔਰ ਭਗਤ ਪ੍ਰਹਲਾਦ ਜੀ ਦੀ ਜਿਹੜੀ ਇੱਕ ਉਹ ਦਾਸਤਾਂ ਹੈ, ਉੱਥੋਂ ਆਪਾਂ ਸਿੱਖ ਲੈਂਦੇ ਹੋਏ ਸਚਾਈ ਦੇ ਮਾਰਗ ਤੇ ਚੱਲਣ ਦਾ ਪ੍ਰਣ ਲਈਏ।
ਪਹਿਲੇ ਜੈ ਸ਼੍ਰੀ ਰਾਮ ਜੀ। ਅੱਜ ਦਾ ਜਿਹੜਾ ਹੋਲੀਕਾ ਦਹਨ ਪ੍ਰੋਗਰਾਮ ਆ, ਇਹ ਹਿੰਦੁਸਤਾਨ ਦੇ ਵਿੱਚ, ਸਨਾਤਨ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਸਾਡੇ ਗੁਰਦਾਸਪੁਰ 'ਚ ਸਨਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਤੋਂ ਹਿੰਦੂ ਰੀਤੀ ਰਿਵਾਜ ਦੇ ਮੁਤਾਬਕ, ਸਨਾਤਨ ਦੇ ਮੁਤਾਬਕ ਹਰ ਰਿਵਾਜ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਸਨਾਤਨ ਦੇ ਵਿੱਚ ਇਹ ਜਿਹੜੀ ਪ੍ਰਥਾ ਵਾ, ਇਹ ਜਿਹੜੀ ਲੁਪਤ ਹੋ ਚੁੱਕੀ ਪ੍ਰਥਾ ਵਾ, ਇਹਨੂੰ ਅਸੀਂ ਜਾਗਰੂਕ ਕੀਤਾ ਜਾਵੇ। ਸਾਡੇ ਸਾਰੀ ਸੰਸਥਾ ਦੇ ਮੈਂਬਰਾਂ ਦਾ ਇਹ ਬਹੁਤ ਜ਼ਿਆਦਾ ਪ੍ਰਯਾਸ ਰਿਹਾ ਕਿ ਸਨਾਤਨ ਦੀ ਪ੍ਰਥਾ ਨੂੰ ਉਜਾਗਰ ਕੀਤਾ ਜਾਵੇ। ਉਸ ਪ੍ਰਥਾ ਨੂੰ ਕਾਇਮ ਰੱਖਦਿਆਂ ਹੋਇਆਂ ਅਸੀਂ ਇਸ ਵਾਰ ਵੀ ਹਿੰਦੂ ਸ਼ਾਸਤਰਾਂ ਦੇ ਮੁਤਾਬਕ, ਪੰਡਤਾਂ ਜੀ ਦੇ ਕਹਿਣ ਦੇ ਮੁਤਾਬਕ, ਕਿਉਂਕਿ ਅੱਜ ਭੱਦਰਾ ਹੋਣ ਕਰਕੇ 11:30 ਵਜੇ ਤੱਕ ਭੱਦਰਾ ਸੀ, ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਲੇਟ ਹੋ ਗਿਆ। ਫਿਰ ਵੀ ਸਾਰੇ ਗੁਰਦਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ। ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਹਿਰੀਆਂ ਦੇ ਸਿਰ ਤੇ ਆ। ਸਾਰਿਆਂ ਨੂੰ ਅਸੀਂ ਹੋਲੀਕੇ ਦਹਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦੇ ਆ ਔਰ ਹਰ ਇੱਕ ਨੂੰ ਅਪੀਲ ਕਰਨੇ ਆ ਕਿ ਜਿਹੜਾ ਵੀ ਪ੍ਰੋਗਰਾਮ ਸਨਾਤਨ ਦਾ ਕੀਤਾ ਜਾਵੇ, ਸਾਡੀ ਸੰਸਥਾ ਸਨਾਤਨ ਚੇਤਨਾ ਮੰਚ ਵੱਲੋਂ ਉਹ ਸਾਰੇ ਜਾਣੇ ਉਹਦੇ 'ਚ ਭਰਪੂਰ ਸਹਿਯੋਗ ਕਰੋ। ਇਹੋ ਹੀ ਅਸੀਂ ਕਾਮਨਾ ਕਰਦੇ ਹਾਂ। ਸਾਰਿਆਂ ਨੂੰ ਜੈ ਹਿੰਦ, ਜੈ ਸ਼੍ਰੀ ਰਾਮ।
ਭਾਰਤ ਦੇ ਵਿੱਚ ਹੋਲੀ ਦਾ